ਵੈਕੂ ਜੀ ਦਾ ਖਾਲਸਾ ਵੈਕੂ ਜੀ ਦੀ ਕੀ ਫਤਿਹ ਮੈਂ ਬਹੁਤ ਹੀ ਕੱਲ ਮੈਂ 20 ਦਿਨਾਂ ਬਾਅਦ ਮਾਨੂੰ ਇੱਕ ਜਿਸ ਨੂੰ ਕਹਿੰਦੇ ਹੈਪ ਦਿਖੀ ਸੀਗੀ ਜਿਸ ਤਰੀਕੇ ਨਾਲ ਮਾਨ ਸਾਹਿਬ ਨੇ ਮੇਰੇ ਸਿਰ 'ਚ ਹੱਥ ਰੱਖ ਕੇ ਕਿਆ ਸੀ ਬੱਚਾ ਤੈਨੂੰ ਜਸਟਿਸ ਮਿਲੇਗਾ ਹਰੁਣਾ ਨੇ ਆਪਣੇ OSD ਨੂੰ ਕਿਆ ਸੀਗਾ ਕਿ 6 ਵਜੇ ਮੈਡਮ ਨੂੰ ਤੁਸੀਂ ਫੋਨ ਕਰਕੇ ਅਪਡੇਟ ਦੇਣਾ ਹਰ ਮਾਨੂੰ ਕਿਆ ਸੀ ਤੁਹਾਨੂੰ ਇਨਸਾਫ ਮਿਲੇਗਾ ਤੁਸੀਂ ਦੇਸ਼ ਦੀ ਬੇਟੀ ਨਹੀਂ ਮੇਰੀ ਵੀ ਬੇਟੀ ਹੋ ਤੁਹਾਨੂੰ ਇਨਸਾਫ ਮਿਲੇਗਾ ਪਰ ਉਹ ਇਨਸਾਫ ਮਨੂੰ ਫੇਰ ਅੱਜ ਭਟਕਦਾ ਹੋਇਆ ਨਜ਼ਰ ਆ ਰਿਹਾ ਜਿੱਦਾਂ ਪੁਲਿਸ ਵਾਲਿਆਂ ਨੇ ਸਾਡੇ ਨਾਲ ਇੱਕ ਸਾਜ਼ਿਸ਼ ਰਚ ਕੇ ਐਫਆਈਆਰ ਗਲਤ ਕਰਾਈ ਸਸਪੈਂਸ਼ਨ ਗਲਤ ਕੀਤੀ ਫੇਰ ਬਾਦਸ਼ਨਾਮ ਐਡ ਕੀਤੇ ਜਿੱਦਾਂ ਉਹਨਾਂ ਨੇ ਸਾਡੇ ਨਾਲ ਇੱਕ ਗੇਮ ਖੇਡੀ ਮਨੂੰ ਕਿਉਂ ਐਦਾਂ ਲੱਗ ਰਿਹਾ ਵਾਪਸ ਕਿ ਸ਼ਾਇਦ ਸਰਕਾਰ ਵੀ ਸਾਡੇ ਨਾਲ ਗੇਮ ਖੇਡ ਮੰਨ ਸਾਹਿਬ ਤੁਸੀਂ ਇੱਕ ਬੇਟੀ ਜਿਸ ਨੂੰ ਕੱਲ ਮੋੜਿਆ ਸੀ ਕਿਹਾ ਕਿ ਤੁਹਾਨੂੰ ਜਸਟਿਸ ਮਿਲੇਗਾ ਅੱਜ ਪੂਰੇ ਦੇਸ਼ ਤੇ ਪੰਜਾਬ ਦੀਆਂ ਬੇਟੀਆਂ ਨੂੰ ਆ ਤੇ ਪੈਨਾ ਤੇ ਧੀਆ ਤਾੜੇ ਇਨਸਾਫ ਦਾ ਇੰਤਜ਼ਾਰ ਕਰ ਰਹੀ ਹਾਂ। ਹੋਰ ਤੁਸੀਂ ਇੱਕ ਵਾਰੀ ਵੀ ਮੈਨੂੰ ਉਸ ਤੋਂ ਬਾਅਦ ਕਿਸੇ ਨੇ ਤੁਹਾਡੇ ਆਫਿਸ ਤੋਂ ਫੇਰ ਕੰਟੈਕਟ ਨਹੀਂ ਕੀਤਾ। ਤੁਸੀਂ ਸਾਨੂੰ ਕੱਲ ਜਿਹੜਾ ਭਰੋਸਾ ਸਾਨੂੰ ਦਵਾਇਆ ਸੀਗਾ ਉਹ ਭਰੋਸਾ ਫੇਰ ਮਨੂੰ ਟੁੱਟਦਾ ਨਜ਼ਰ ਆ ਰਿਹਾ। ਹੋਰ ਬਹੁਤ ਦੁੱਖ ਲੱਗ ਰਿਹਾ ਦਿਲ 'ਚ ਕਿ ਸਾਡੀ ਸਰਕਾਰ ਵੀ ਨਹੀਂ ਹੋਈ ਹੈ। ਹੁਣ ਤੁਸੀਂ ਇਹ ਦੱਸੋ ਚਾਰ ਐਸਐਚਓ ਨੂੰ ਬਚਾਉਣ ਲਈ ਪਹਿਲੇ ਤੇ ਸਾਰੀ ਪੁਲਿਸ ਮਹਿਕਮਾ ਮਿਲੀ ਹੋਈ ਸੀ ਹੁਣ ਸਾਡੀ ਸਰਕਾਰ ਵੀ ਜੋ ਕੱਲ ਭਗਵਾਨ ਮਾਨ ਸਾਹਿਬ ਨੇ ਮੈਨੂੰ ਕਿਹਾ ਸੀ ਮੈਂ ਤੇ ਡਿਸੀਜਨਸ ਲੈਣ ਤੇ ਬਹੁਤ ਫੇਮਸ ਹਾਂ ਉਹ ਬੰਦਾ ਉਹ ਕਿੱਥੇ ਗਏ ਮਾਨ ਸਾਹਿਬ ਤੁਹਾਡਾ ਕੱਲ ਦਾ ਕਮਿਟਮੈਂਟ ਕਿ ਇਹਨਾਂ ਨੂੰ ਤੇ ਡਿਸਮਿਸ ਹੋਣਾ ਚਾਹੀਦਾ ਕੱਲ ਮਾਨ ਸਾਹਿਬ ਤੁਸੀਂ ਕਿਹਾ ਸੀ ਆਏ ਤੇ ਡਿਸਮਿਸ ਹੋਣੇ ਚਾਹੀਦੇ ਤੇ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਤੇ ਉਹ ਸਜ਼ਾ ਕਿੱਥੇ ਗਈ कल 6 बजे दा मैं तादे ओएसडी नु फोन कर रही हां उसने एक मैसेज तक रिप्लाई नहीं किया मैं उना नु मैसेज कर रही हां उना ने रिप्लाई नहीं किया ऐ इंसाफ दे रहे हो ਤੁਸੀਂ ਪੰਜਾਬ ਦੀ ਧੀਆ ਨੂੰ ਮਾਨ ਸਾਹਿਬ ਮੈਂ ਕਿਸੇ ਧੀ ਦੀ ਨਾਲ ਐਦਾ ਨਾ ਹੋਏ ਮੈਂ ਰੱਬ ਨੂੰ ਅਰਦਾਸ ਕਰਦੀ ਹਾਂ ਮਗਰ ਤੁਸੀਂ ਅੱਜ ਇੱਕ ਧੀ ਨਹੀਂ ਪੰਜਾਬ ਦੀ ਸਾਰੀ ਧੀਆ ਸਾਰੀ ਭੈਣਾਂ ਸਾਰੀ ਮਾਵਾਂ ਨੂੰ ਡਿਸਪਾਇੰਟ ਕੀਤਾ ਹੈ ਅਜੇ ਮੈਂ ਫੇਰ ਵੀ ਖੋਪ ਰੱਖੀ ਹੋਈ ਹੈ ਤੇ ਤੁਹਾਡਾ ਇੱਕ ਸਟੇਟਮੈਂਟ ਇੱਕ ਟਵੀਟ ਨਹੀਂ ਆਇਆ ਤੇ ਤੁਸੀਂ ਕੱਲ ਸਾਨੂੰ ਮਿਲੇ ਕਿਉਂ ਖਾਲੀ ਮੋਰਚਾ ਉਠਾਣ ਲੇ ਇਦਾਂ ਹੈ ਮਾਨ ਸਾਹਿਬ ਸਾਰੀ ਦੁਨੀਆ ਮੇਰੇ ਨਾਲ ਖੜੀ ਹੈ ਪੂਰਾ ਪੰਜਾਬ ਮੇਰੇ ਨਾਲ ਖੜਾ ਹੈ ਜਸਟਿਸ ਤੇ ਅਸੀਂ ਲੈ ਕੇ ਰਾਵਾਂਗੇ